ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਇਮੀਡੀਏਟ ਇੰਟਰਵੈਂਸ਼ਨ ਨਹੀਂ ਕੀਤੀ ਤੇ ਕੰਧ ਤੇ ਲਿਖਿਆ, ਫਿਰ ਡੱਲੇਵਾਲ ਸਾਹਿਬ ਨੂੰ ਬਚਾਉਣਾ ਬਹੁਤ ਔਖਾ ਹੋ ਜਾਣਾ, ਕਿਉਂਕਿ ਜਿਹੜਾ ਕੈਂਸਰ ਪੀੜਤ ਹੋਵੇ, ਇਹ ਇੱਕ ਸੌ ਇੱਕ ਬੰਦਾ ਤੁਰ ਕੇ ਜਾਣਾ ਚਾਹੁੰਦਾ, ਟਰੈਕਟਰ ਟਰਾਲੀ ਤੇ ਜਾਣਾ ਚਾਹੁੰਦਾ ਜਾਂ ਜਿਵੇਂ ਮਰਜ਼ੀ ਜਾਣਾ ਚਾਹੁੰਦਾ। ਯਾਰ, ਤੁਸੀਂ ਤਾਂ ਕਹਿੰਦੇ ਹੋ ਅਸੀਂ ਸੁਪਰ ਪਾਵਰਾਂ ਚੋਂ ਇੱਕ। It's a matter of very serious concern ਜੋ ਡੱਲੇਵਾਲ ਸਾਹਿਬ ਦੇ ਹੈਲਥ ਦੇ ਕੰਡੀਸ਼ਨ ਬਣ ਰਹੇ ਆ। He is a cancer patient and ਬਾਰਾਂ ਤੇਰਾਂ ਦਿਨ ਹੋ ਗਏ ਆ। ਮੈਂ ਸਮਝਦਾ ਜੇ ਸਰਕਾਰ ਨੇ, ਭਾਜਪਾ ਦੀ ਸਰਕਾਰ ਨੇ ਇਮੀਡੀਏਟ ਇੰਟਰਵੈਂਸ਼ਨ ਨਹੀਂ ਕੀਤੀ ਤੇ ਕੰਧ ਤੇ ਲਿਖਿਆ, ਫਿਰ ਡੱਲੇਵਾਲ ਸਾਹਿਬ ਨੂੰ ਬਚਾਉਣਾ ਬਹੁਤ ਔਖਾ ਹੋ ਜਾਣਾ, ਕਿਉਂਕਿ ਜਿਹੜਾ ਕੈਂਸਰ ਪੀੜਤ ਹੋਵੇ, ਬਾਰਾਂ ਤੇਰਾਂ ਦਿਨ ਫਾਸਟਿੰਗ ਤੇ ਹੋ ਗਏ ਹੋਏ, ਇਹਦਾ ਰਿਜ਼ਲਟ ਕੀ ਨਿਕਲਣਾ, ਇਹ ਤਾਂ ਕਿਸੇ ਅਣਜਾਣ ਬੱਚੇ ਨੂੰ ਵੀ ਸਮਝ ਆ ਰਹੀ ਹੈ। ਸੋ ਸਰਕਾਰ ਨੂੰ should not play, ਕਿਸੇ ਦੀ ਜ਼ਿੰਦਗੀ ਨਾਲ ਇਸ ਤਰੀਕੇ ਦਾ ਖਿਲਵਾੜ ਨਹੀਂ ਕਰਨਾ ਚਾਹੀਦਾ। ਦੂਜੀ ਗੱਲ ਦੇਖੋ, ਸਰਕਾਰ ਦੀ ਮੈਂ ਹੈਰਾਨ ਹੋ ਗਿਆ ਜੀ ਆ, ਮੈਂ ਮੈਂ ਇਸ ਗੱਲ ਤੇ ਬੜਾ ਚਿੰਤਿਤ ਹਾਂ ਔਰ ਇਹਦੇ ਨਾਲ ਬੜੀ ਵੱਡੀ ਇੱਕ ਏਲੀਅਨੇਸ਼ਨ ਪ੍ਰੋਸੈਸ, ਸਪੈਸ਼ਲੀ ਜਿਹੜਾ ਸਿਰ ਤੇ ਦਸਤਾਰ ਬੰਨ੍ਹਦਾ ਔਰ ਜੋ ਖੇਤੀਬਾੜੀ ਕਰਦਾ, ਵਾਹੀ ਜੋਤੀ ਕਰਦਾ ਔਰ ਉਹ ਪੰਜਾਬ ਨਾਲ ਸੰਬੰਧਿਤ ਹੈ, ਉਹਦਾ ਏਲੀਅਨੇਸ਼ਨ ਦਾ ਕੰਮ ਵੀ ਸਰਕਾਰ ਨੇ ਸ਼ੁਰੂ ਕਰਤਾ, ਕਿਉਂਕਿ ਦੇਸ਼ ਦਾ ਅੰਨਦਾਤਾ ਜੇ ਇੱਕ ਸੌ ਇੱਕ ਬੰਦਾ ਤੁਰ ਕੇ ਜਾਣਾ ਚਾਹੁੰਦਾ, ਟਰੈਕਟਰ ਟਰਾਲੀ ਤੇ ਜਾਣਾ ਚਾਹੁੰਦਾ ਜਾਂ ਜਿਵੇਂ ਮਰਜ਼ੀ ਜਾਣਾ ਚਾਹੁੰਦਾ, ਯਾਰ ਤੁਸੀਂ ਤਾਂ ਕਹਿੰਦੇ ਹੋ ਅਸੀਂ ਸੁਪਰ ਪਾਵਰਾਂ ਚੋਂ ਇੱਕ, ਜੇ ਤੁਹਾਡੇ ਜੇ ਰਾਜਧਾਨੀ ਤੇ ਜਾ ਕੇ ਆਪਦੀਆਂ ਕਿਸਾਨ ਖੁਦਕੁਸ਼ੀ ਦੀਆਂ ਗੱਲਾਂ, ਐਮਐਸਪੀ ਨੂੰ ਕਾਨੂੰਨ ਬਣਾਉਣਾ, ਸਵਾਮੀਨਾਥਨ ਕਮਿਸ਼ਨ ਦੀ ਰਿਪੋਰਟ ਲਾਗੂ ਕਰਾਉਣੀ, ਇਹ ਗੱਲਾਂ ਜੇ ਉਹ ਦਿੱਲੀ ਜਾ ਕੇ ਨਹੀਂ ਰੱਖ ਸਕਦੇ, then ਮੈਂ ਸਮਝਦਾ ਲੋਕਤੰਤਰ, ਡੈਮੋਕ੍ਰੇਸੀ ਦਾ ਰੀਅਲ ਮੀਨਿੰਗ ਕਿਤਾਬਾਂ ਤੱਕ ਹੀ ਸੀਮਿਤ ਹੈ। ਸਰਕਾਰਾਂ ਇਹਨੂੰ ਇਨ ਪ੍ਰੈਕਟਿਸ ਲਿਆ ਕੇ ਨਹੀਂ ਰਾਜੀ ਹੈ ਔਰ ਇਹ ਅਫਸੋਸ ਦੀ ਗੱਲ ਹੈ ਦੈਟ ਸ਼ਾਂਤਮਈ ਤਰੀਕੇ ਨਾਲ ਜਿਹੜਾ ਕਨਸਟੀਟਿਊਸ਼ਨਲ ਅਧਿਕਾਰ ਹੈ, they are not being allowed to practice that or follow that ਔਰ ਇਹ ਬਹੁਤ ਦੁਖਦਾਈ ਗੱਲ ਹੈ। ਐਂਡ I think ਸਰਕਾਰ, ਭਾਜਪਾ ਦੀ ਸਰਕਾਰ ਸਿੱਧੇ ਤੇ ਸਿੱਧੇ ਤੌਰ ਤੇ ਜੇ ਡੱਲੇਵਾਲ ਸਾਹਿਬ ਨੂੰ ਕੁਝ ਹੁੰਦਾ ਜਾਂ ਹੋਰ ਕਿਸਾਨਾਂ ਨੂੰ ਕੁਝ ਹੁੰਦਾ, ਉਹਦੇ ਲਈ ਜ਼ਿੰਮੇਵਾਰ ਭਾਜਪਾ ਦੀ ਸਰਕਾਰ ਹੋਊਗੀ। ਔਰ ਇਹ ਜਿਹੜੀ ਫੋਟੋ ਓਪਰਚੁਨਿਟੀ ਕਰਦੇ ਸੀ ਪਹਿਲਾਂ, ਤੁਸੀਂ ਫੁੱਲਾਂ ਦੀ ਵਰਖਾ ਕਰਦੇ ਹੋ, ਤੇ ਜੇ ਫੁੱਲਾਂ ਦੀ ਵਰਖਾ ਤੇ ਤੁਸੀਂ ਰੀਅਲੀ ਇਸ ਮਸਲੇ ਤੇ ਤੁਸੀਂ ਸੀਰੀਅਸ ਹੋ ਤੇ ਤੁਸੀਂ ਰੈੱਡ ਕਾਰਪੇਟ ਵਿਛਾਓ ਨਾ ਦਿੱਲੀ ਤੱਕ, ਹਰਿਆਣੇ ਦੇ ਬਾਰਡਰ ਤੱਕ ਤਾਂ ਵਿਛਾਓ, ਅੱਗੇ ਆਮ ਆਦਮੀ ਪਾਰਟੀ ਵਾਲੇ ਵਿਛਾ ਦੇਣਗੇ ਤੇ ਲੈ ਕੇ ਜਾਓ ਬੜੇ ਪਿਆਰ ਨਾਲ ਉੱਥੇ ਇੰਡੀਆ ਗੇਟ, ਉੱਥੇ ਤੱਕ ਫੁੱਲਾਂ ਦੀ ਵਰਖਾ ਕਰਦੇ ਜਾਓ ਤੇ ਮੈਂ ਵਾਕਈ ਭਾਜਪਾ ਦਾ ਧੰਨਵਾਦ ਕਰੂੰਗਾ। ਮਗਰ ਪਹਿਲਾਂ ਫੁੱਲਾਂ ਦੀ ਵਰਖਾ ਕਰੋ ਤੇ ਮੁੜ ਕੇ ਉਹ ਕਹਿੰਦੇ ਮੂੰਹ 'ਚ ਰਾਮ ਰਾਮ ਬਗਲ 'ਚ ਛੁਰੀਆਂ ਤੇ ਮੂੰਹ 'ਚ ਰਾਮ ਰਾਮ ਹਾਲ ਆ, ਮੁੜ ਕੇ ਟੀਅਰ ਗੈਸ ਛੱਡ ਦਿੰਦੇ ਤੁਸੀਂ, ਹਾਲ ਤਾਂ ਉਹੀ ਹੋ ਰਿਹਾ। ਸੋ ਇਸ ਨੂੰ ਕੰਡੈਮ ਕਰਦੇ ਜੀ।